ਇਦੇ ਵਿੱਚ ਜਿਹੜੀ ਹੈਗੀ ਸਾਡੀ ਕਾਨਫਰੈਂਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਮੈਂ ਪਹਿਲਾਂ ਤੁਹਾਨੂੰ ਕਮਿਸ਼ਨਰ ਦੇ ਵਿੱਚ ਸਾਰਿਆਂ ਦੇ ਮਿਲਦਾ ਸਾਰਿਆਂ ਨਾਲ ਮਿਲਦਾ ਮੌਕਾ ਮੈਨੂੰ ਮਿਲਦਾ ਰਿਹਾ ਜਦੋਂ ਮੈਂ ਇੱਥੇ ਡੀਐਸਪੀ ਇਨਵੈਸਟੀਗੇਸ਼ਨ ਦੇ ਤੌਰ ਤੌਰ ਕੰਮ ਕਰ ਰਿਹਾ ਸੀ ਤਾਂ ਜਿਹੜੀ ਇਹ ਪ੍ਰੈਸ ਕਾਨਫਰੈਂਸ ਹੈ ਇਹਦੇ ਵਿੱਚ ਜਿਹੜੀ ਹੈਗੀ ਜਲੰਧਰ ਜ਼ਿਲ੍ਹਾ ਦੀ ਪੁਲਿਸ ਨੂੰ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਆਪਣੇ ਮਿਲੀ ਹੈ ਜਿਹਦੇ ਵਿੱਚ ਸਾਡੀ ਸਾਰੀਆਂ ਟੀਮਸ ਦਾ ਡੀਐਸਪੀ ਨਕੌਦਰ ਸਾਡੇ ਮਹਸੂਸ ਸਿੰਘ ਸਾਡੇ ਐਸਪੀਡੀ ਸਰਦਾਰ ਸਰਬਜੀਤ ਸਿੰਘ ਰਾਏ ਇਹਨਾਂ ਦੀ ਜਿਹੜੇ ਟੀਮਸ ਹੈਗੀਆਂ ਸਾਡੀਆਂ ਇਹਨਾਂ ਨੇ ਬਹੁਤ ਅੱਛਾ ਜਿਹੜਾ ਕੰਮ ਕੀਤਾ ਇਹਦੇ ਵਿੱਚ ਪਿੱਛੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਨੇ ਇੱਕ ਅਮਰੀਕਾ ਦੇ ਵਿੱਚ ਜਿਹੜਾ ਹੈਗਾ ਟੈਰਰਿਸਟ ਜਿਹਨੂੰ ਘੋਸ਼ਿਤ ਕੀਤਾ ਹੋਇਆ ਹੈ ਗੁਰਪਤਵੰਤ ਸਿੰਘ ਪੰਨਾ ਅਮਰੀਕਾ ਦੇ ਵਿੱਚ ਰਹਿ ਰਿਹਾ ਉਹਦਾ ਜਿਹੜਾ ਦੇਸ਼ ਦੇ ਵਿੱਚ ਸਾਡੇ ਭਾਰਤ ਦੇ ਵਿੱਚ ਦੇਸ਼ ਤੋਂ ਫਲਾਉਣ ਦਾ ਜਿਹੜਾ ਉਹਦਾ ਟੀਚਾ ਹੁੰਦਾ ਤਾਂ ਉਹ ਵਕ ਵਕ ਜਿਹੜੇ ਮੋਡਿਊਲ ਤਿਆਰ ਕਰਦਾ ਆਪਣੇ ਸਾਡੇ ਜਿਹੜੀ ਸਟੇਟ ਦੇ ਅਗੇਂਸਟ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਦੇ ਬਿਆਨਬਾਜ਼ੀ ਜਾਂ ਇਸ ਤਰ੍ਹਾਂ ਦੇ ਕੰਮ ਕਰਦਾ ਹੈ ਕਿ ਸਾਡੇ ਜਿਹੜੇ ਆਪਸੀ ਜਿਹੜਾ ਭਾਈਚਾਰਕ ਸਾਂਝ ਖਤਮ ਹੋਵੇ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਟਕਰਾਅ ਹੋਵੇ ਤਾਂ ਇਸ ਜਿਹੜਾ ਹੈਗਾ ਇੱਕ ਜਿਹੜਾ ਅਸੀਂ ਕੇਸ ਬੱਸ ਕੀਤਾ ਹੈਗਾ ਇੱਕ ਮੋਡਿਊਲ ਬੱਸ ਕੀਤਾ ਉਹਦੇ ਵਿੱਚ ਜਿਹੜਾ ਗੁਰਪਤਵੰਦ ਸਿੱਖ ਪੰਨੋ ਆ ਉਹਦੇ ਇੱਕ ਬਲਕਰਨ ਸਿੰਘ ਨਾਂ ਦੇ ਜਿਹੜਾ ਹੈਗਾ ਉਹਦਾ ਅੱਗੇ ਵਿਅਕਤੀ ਉਹਦਾ ਨਾਂ ਕੈਨੇਡਾ ਦੇ ਵਿੱਚ ਇੱਕ ਰਹਿੰਦਾ ਹੈਗਾ ਜੋ ਨਕੌਦਰ ਏਰੀਆ ਦੇ ਜਿਹੜਾ ਹੈਗਾ ਰਹਿਣ ਵਾਲਾ ਹੈਗਾ ਖਾਨਪੁਰ ਢੱਡੇ ਉਹਦੇ ਪਿੰਡ ਸੀ ਬਟ ਉਹ ਕੈਨੇਡਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਬਲਕਰਨ ਸਿੰਘ ਉੱਥੇ ਰਹਿ ਰਿਹਾ ਜਿਹੜਾ ਬਲਕਰਨ ਸਿੰਘ ਹੈਗਾ ਪਹਿਲਾਂ ਤੁਹਾਡੇ ਜਿਹੜੀ ਹੈਗੀ ਇੱਕ ਤੁਹਾਡੇ ਇਤਿਹਾਸ ਦੇ ਵਿੱਚ ਆਣਾ ਕਿ ਇੱਕ ਵਾਰਦਾਤ ਜਿਹੜੀ ਆਈ ਨੰਗਲ ਪੈਂਡਰ ਥਾੜਾ ਫਲੋਰ ਦੇ ਵਿੱਚ ਪੈਂਦਾ ਉਥੇ ਆਪਣੇ ਸੀ ਬਰਾਊਡ ਡਾਕਟਰ ਜਿਹੜੇ ਹੈਗੇ ਆਪਣੇ ਨਾਮ ਬੇਦਕਰ ਸਾਹਿਬ ਦੇ ਜਿਹੜੀ ਹੈਗੀ ਹੈ ਸਟੈਚੂ ਤੇ ਬਾਹਰ ਉਹਨਾਂ ਨੇ ਸਲੋਗਨ ਪਿਆਰਾ ਲਿਖੇ ਸੀ ਜਿਹੜਾ ਸੀ ਕੇਸ ਬਸਟ ਕਰ ਲਿਆ ਸੀ ਇਹ 85 ਨੰਬਰ ਮਕਦਮਾ ਦਰਜ ਹੋਇਆ ਸੀ 31325 ਉਹਦੇ ਵਿੱਚ ਵੀ ਜਿਹੜਾ ਬਲਕਰਨ ਸਿੰਘ ਦਾ ਜਿਹੜਾ ਹੈਗਾ ਰੋਲ ਆਇਆ ਸੀ ਉਹ ਸਾਡਾ ਉਸ ਕੇਸ ਦੇ ਵਿੱਚ ਵੀ ਜਿਹੜਾ ਕਯੂ ਸੀ ਉਹਦੇ ਨਾਲ ਜਿਹੜੇ ਹੋਰ ਜਿਹੜੇ ਸਹਿਦੋਸ਼ੀ ਸੀ ਅਸੀਂ ਦੋ ਉਹਨਾਂ ਤੇ ਜਿਹੜੇ ਗ੍ਰਿਫਤਾਰ ਕੀਤੇ ਸੀ ਬਾਕੀ ਜਿਹੜੇ ਦੋ ਜਿਹੜੇ ਭਰ ਬਟੇਸਿਬਲ ਕਰਨ ਦੇ ਨਾਲ ਜਿਹਦਾ ਸੀ ਉਹਨਾਂ ਨੂੰ ਅਸੀਂ ਨਾਮਿਨੇਟ ਕੀਤਾ ਤਾਂ ਸਾਡੇ ਕੋਲ ਇਨਫੋਰਮੇਸ਼ਨ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਬਲਕਰਨ ਸਿੰਘ ਹੈ ਵਿਦੇਸ਼ ਵਿੱਚ ਬੈਠਾ ਤੇ ਇਹ ਗੁਰਪਤਵੰਤ ਸਿੰਘ ਪੰਨੂ ਗੁਰਪਤਵੰਤ ਪੰਨੂ ਨੇ ਇੱਕ ਜਿਹੜੀ ਵੀਡੀਓ ਵੀ ਜਿਹੜੀ ਹੈਗੀ ਹੈ ਵਾਇਰਲ ਕੀਤੀ ਸੀ ਜਿਸ ਦੇ ਵਿੱਚ ਉਹਨੇ ਜਿਹੜਾ ਹੈਗਾ ਪਾਇਆ ਸੀ ਕਿ ਸਟੇਟ ਕਾਲਜ ਜਿਹੜਾ ਹੈਗਾ ਤੇ ਨਕੋਦਰ ਦਾ ਇੱਕ ਸਕੂਲ ਨੈਸ਼ਨਲ ਜਿਹੜਾ ਹੈਗਾ ਕਾਲਜ ਤੇ ਇੱਕ ਸਕੂਲ ਸਟੇਟ ਸਕੂਲ ਆ ਉਹਦੇ ਦੁਆਰਾਂ ਦੇ ਉੱਪਰ ਤੇ ਇੱਕ ਉਥੇ ਅੰਡਰ ਬ੍ਰਾਂਚ ਪੈਦਾ ਉਥੇ ਉਹਨਾਂ ਨੇ ਜਿਹੜੇ ਖਾਲਸਾਣ ਦੇ ਪੱਖੀ ਜਿਹੜੇ ਸਲੋਗਨ ਲਾਇਸੀ ਤੇ ਜਿਹੜੇ ਉਥੇ ਉਹਦੇ 플ੈਗ ਉੱਤੇ ਆਪਣੇ ਜਿਹੜੇ ਹੈਗੇ ਝੰਡੇ ਉਥੇ ਜਿਹੜੇ ਖਾਲਸਾਣ ਦੇ ਬਣਾ ਕੇ 6 for justice ਦੇ ਨਾਅਰੇ ਵਗੈਰਾ ਉਥੇ ਲਿਖੇ ਸੀ ਤਾਂ ਅਸੀਂ ਉਹਦੀ ਜਿਹੜੀ ਹੈਗੀ ਡੀਪੀ ਜਿਹੜੀ ਇਨਵੈਸਟੀਗੇਟ ਕਰ ਰਹੀ ਸੀ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਸਾਡੇ ਕੋਲ ਤੱਥ ਸਾਹਮਣੇ ਆਏ ਕਿ ਜਿਹੜਾ ਬਲਕਰਨ ਸਿੰਘ ਹੈ ਬਲਕਰਨ ਸਿੰਘ ਦਾ ਇੱਕ ਰੀਅਲ ਬ੍ਰਦਰ ਹੈ ਜਿਹੜਾ ਹੈਗਾ ਜਿਹੜਾ ਹੈਗਾ ਜਸਕਰਨਪ੍ਰੀਤ ਸਿੰਘ ਜਸਕਰਨਪ੍ਰੀਤ ਸਿੰਘ ਬਲਕਰਨ ਸਿੰਘ ਦਾ ਬ੍ਰਦਰ ਹੈ ਜਿਹੜਾ ਜਸਕਰਨ ਸਿੰਘ ਜਸਕਰਨਪ੍ਰੀਤ ਹੈਗਾ ਇਹ ਜਿਹੜਾ ਉਹਦੇ ਨਾਲ ਮਿਲ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਹੋਰ ਵੀ ਵਾਰਦਾਤਾਂ ਨੂੰ ਕਰਨ ਦੇ ਵਿੱਚ ਜਿਹੜੀਆਂ ਅੰਜਾਮ ਦੇਣ ਦੇ ਵਿੱਚ ਇਹਦੀ ਜਿਹੜੀ ਉਫਰਾਸੀ ਤੇ ਇਹਦੇ ਜਿਹੜੀਆਂ ਨੇ ਤਿੰਨ ਵਾਰਦਾਤਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਇਹ ਇਹਨਾਂ ਨੇ ਕੀਤੀਆਂ ਤਾਂ ਜਿਹਦੇ ਵਿੱਚ ਇੱਕ ਅਸੀਂ ਫਿਕਰ ਆਊਟ ਜਿਹੜੇ ਦੋਸ਼ੀ ਜਿਹੜੇ ਹੋਏ ਕਿ ਤੇਜਪਾਲ ਸਿੰਘ ਇੱਕ ਕਾਰਤਿਕ ਤੇ ਇੱਕ ਜਿਹੜਾ ਹੈਗਾ ਵੀਰ ਸੁਖਪਾਲ ਜਿਹੜੇ ਤਿੰਨ ਦੋਸ਼ੀ ਹੈਗੇ ਤੇਜਪਾਲ ਕਾਰਤਿਕ ਤੇ ਇੱਕ ਜਿਹੜਾ ਹੈਗਾ ਵੀਰ ਸੁਖਪਾਲ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਇਹਨਾਂ ਦੀ ਜਿਹੜੀ ਨੁਗਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਇਹਨਾਂ ਦਾ ਹੋਰ ਜਿਹੜਾ ਕੀ ਕੀ ਰੋਲ ਰਿਹਾ ਤਾਂ ਇਹਦਾ ਇਹ ਮੁੱਢਲੀ ਪੁੱਛ ਗੇ ਇਸ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਆਇਆ ਕਿ ਇਹਨਾਂ ਨੇ ਜਿਹੜਾ ਬਲਕਰਨ ਸਿੰਘ ਵੀ ਆਇਆ ਬਲਕਰਨ ਸਿੰਘ ਨੇ ਆਪਣੇ ਉਹਦੇ ਚਾਚੇ ਦਾ ਮੁੰਡਾ ਜਿਹੜਾ ਵੀਰ ਸਿੰਘ ਸੁਖਪਾਲ ਹੈ ਉਹਦੇ ਚਾਚੇ ਦਾ ਮੁੰਡਾ ਉਹਦੇ ਅਕਾਊਂਟ ਦੇ ਵਿੱਚ 25000 ਰੁਪਇਆ ਜਿਹੜਾ ਹੈਗਾ ਉਹਨੇ ਭੇਜਿਆ 25000 ਰੁਪਇਆ ਭੇਜ ਕੇ ਉਹਨੂੰ ਇਹ ਜਿਹੜਾ ਟਾਰਗੇਟ ਅਗੇ ਦਿੱਤਾ ਜਿਹੜਾ ਇਹ ਕੰਮ ਕਰਨ ਵਾਸਤੇ ਕਿ ਇਹ ਨਾਰੇ ਵਗੈਰਾ ਲਿਖਣ ਵਾਸਤੇ ਸਲੋਗਨ ਲਿਖਣ ਵਾਸਤੇ ਜਿਹਦੇ ਨਾਲ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਆਪਸੀ ਜਿਹੜਾ ਭਾਈਚਾਰਕ ਸਾਂਝ ਜਿਹੜੀ ਖਤਮ ਹੋਵੇ ਤੇ ਲੜਾਈ ਝਗੜੇ ਵਧਣ ਜਿਹੜਾ ਵੀਰ ਸਿੰਘ ਪਾਲ ਜੀ ਉਹ ਜਿਹੜਾ ਇਹ ਬੀਏ ਪਾਰਟ 1 ਦਾ ਨੈਸ਼ਨਲ ਕਾਲਜ ਨਕੋਦਰ ਦੇ ਵਿੱਚ ਸਟੂਡੈਂਟ ਹੈ ਜਿਹਦੀ ਉਮਰ ਜਿਹੜੀ 18-19 ਸਾਲ ਜਿਹੜੀ ਉਮਰ ਹੈ ਇਸੇ ਤਰੀਕੇ ਨਾਲ ਹੀ ਜਿਹੜਾ ਕਾਰਤਿਕ ਬਾਗੀ ਹੈ ਉਹਦੀ ਵੀ 19 ਸਾਲ ਉਮਰ ਹੈ ਉਹ ਵੀ ਸਟੂਡੈਂਟ ਬੀਏ ਪਾਰਟ 2 ਦਾ ਸਟੂਡੈਂਟ ਹੈਗਾ डीबीवी कॉलेज नकोदर ਦਾ ਜਿਹੜਾ ਤੀਸਰਾ ਅਸੀਂ ਰੈਸਟ ਕੀਤਾ ਤੇਜਪਾਲੋ 10+2 ਉਹਨੇ ਪਾਸ ਕੀਤੀ ਹੋਈ ਆ ਉਹਦਾ ਵੀ ਜਿਹੜਾ ਹੈਗਾ ਇਹਨਾਂ ਦੇ ਨਾਲ ਕੀ ਕੀ ਰੋਲ ਰਿਹਾ ਇਹਨਾਂ ਤਿੰਨਾਂ ਦੀ ਕਿਵੇਂ ਆਪਸ ਦੇ ਵਿੱਚ ਕਿਥੋਂ ਇਸ ਤਰੀਕੇ ਉਹਦੇ ਤੋਂ ਕਨਵਿੰਸ ਹੋਏ ਜਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਕਿ ਕਿਸ ਤਰੀਕੇ ਉਹਦੀ ਅਸੀਂ ਡੀਪਲੀ ਜਿਹੜੀ ਹੈਗੀ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਆਏ ਜਿਹੜੇ ਹੈਗੇ ਸੀ ਕਿ ਇਹਨਾਂ ਨੇ ਜਿਹੜੀ ਇਹ ਵਾਰਦਾਤ ਕੀਤੀ ਸੀ ਇਹ 13 ਦੇ 14 ਦੀ ਜਿਹੜੀ ਇੰਟਰਵਿਨਿੰਗ ਨਾਈਟ ਹੈਗੀ ਹੈ 13 14 ਫਰਵਰੀ ਦੀ ਇੰਟਰਵਿਨਿੰਗ ਨਾਈਟ ਹੈ ਉਦੋਂ ਇਹਨਾਂ ਨੇ ਜਿਹੜੇ ਸਲੋਗਨ ਵਗੈਰਾ ਲਿਖੇ ਸੀ ਤੇ ਗੁਰਪਤਵੰਤ ਸਿੰਘ ਪੰਨੂ ਨੇ ਜਿਹੜੀ ਹੈਗੀ ਆ ਇੰਡੀਆ ਮਧੌਕੇ ਦਿੱਤੀ ਸੀ ਕਿ ਜਿਹੜੀ ਹੈਗੀ ਆ ਮੈਂ ਸਲੋਗਨ ਲਿਖ ਦਿੱਤੇ ਆ ਇੱਥੇ ਤੁਸੀਂ ਕੀ ਕਰ ਸਕਦੇ ਹੋ ਮੇਰਾ ਜੈ ਟ੍ਰੇਸ ਕਰਕੇ ਦਿਖਾਓ ਇਸ ਤਰੀਕੇ ਨਾਲ ਉਹਨੇ ਜਿਹੜੀ ਆਪਣੇ ਜਿਹੜੀ ਵੀਡੀਓ ਵਾਇਰਲ ਹੋਈ ਸੀ ਤਾਂ ਉਹ ਅਸੀਂ ਕੇਸ ਨੂੰ ਜਿਹੜਾ ਹੈਗਾ ਹੱਲ ਕਰ ਲਿਆ ਹੈਗਾ ਇਹਦੇ ਵਿੱਚ ਸਾਡੀਆਂ ਜਿਹੜੀਆਂ ਇਹਨਾਂ ਦੇ ਤਿੰਨ ਥਾਂ ਦੇ ਉੱਤੇ ਜਿਹੜੇ ਸਲੋਗਨ ਵਗੈਰਾ ਲਿਖੇ ਸੀ ਤੇ ਹੋਰ ਸੀ ਹੁਣ ਇਹਦੀ ਇੱਕ ਪੁਛਗੇ ਦੇ ਵਿੱਚ ਆਇਆ ਕਿ ਜਿਹੜਾ ਜਸਕਰਨ ਪ੍ਰੀਤ ਸਿੰਘ ਹੈ ਬਲਕਰਨ ਸਿੰਘ ਦਾ ਭਰਾ ਹੈਗਾ ਇਹ 15-20 ਦਿਨ ਤੋਂ ਪਹਿਲਾਂ ਜਿਹੜਾ ਹੈਗਾ ਡੰਕੀ ਰੋਡ ਦੇ ਰਾਈ ਜਿਹੜਾ ਹੈਗਾ ਯੂਕੇ ਚਲਾ ਗਿਆ ਤਾਂ ਇਹਦੀ ਵੀ ਅਸੀਂ ਜਿਹੜੀ ਤਫਤੀਸ਼ ਕਰਾਂਗੇ ਕਿ ਕਿਸ ਰੋਡ ਦੇ ਰਾਈ ਗਿਆ ਕਿਸ ਇੰਦੇ ਦੀ ਭੱਜਣ ਦੇ ਵਿੱਚ ਮਦਦ ਕੀਤੀ ਹੈ ਜਾਂ ਕਿਸੇ ਨੂੰ ਇਹਦੇ ਫੈਕਟਸ ਪਤਾ ਸੀ ਜਾਂ ਨਹੀਂ ਪਤਾ ਸੀਦਾ ਇਹ ਜਿਹੜਾ ਜਸਕਰਨ ਪ੍ਰੀਤ ਸਿੰਘ ਹੈ ਇਹਦੇ ਤੇ ਵੀ ਜਿਹੜਾ ਇਹ ਸਾਡਾ ਮੇਨ ਕਿਊਜ਼ਡ ਹੈਗਾ ਅਸੀਂ ਇਹਨੂੰ ਵੀ ਜਿਹੜਾ ਹੈਗਾ ਵਿਦੇਸ਼ ਤੋਂ ਲਿਆਉਣ ਲਈ ਇੰਦਾ ਇਸ ਜਿਹੜੇ ਇਸ ਤਰ੍ਹਾਂ ਦੇ ਸਾਰੀ ਲੀਗਲ ਪ੍ਰੋਸੀਜਰ ਅਸੀਂ ਪੂਰਾ ਕਰਕੇ ਉਹਦੇ ਵਿੱਚ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀ ਸਾਡੀ ਇਹਦੀ ਪ੍ਰਾਈਮਰੀ ਸਾਡੀ ਬੇਸਿਕ ਡਿਊਟੀ ਹੈ ਉਹਨੂੰ ਕਰਦਿਆਂ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਕਰਾਂਗੇ ਤਾਂ ਇਹ ਜਿਹੜਾ ਮਕਦਮਾ ਦਰਜ ਕੀਤਾ ਅਸੀਂ 6 ਵਿਅਕਤੀਆਂ ਦੇ ਖਿਲਾਫ ਮਕਦਮਾ ਦਰਜ ਕੀਤਾ ਜਿਹਦੇ ਵਿੱਚ ਗੁਰਪਤਵੰਦ ਸਿੰਘ ਪੰדו ਜਿਹੜਾ ਅਮਰੀਕਾ ਵਾਲਾ ਹੈਗਾ ਟੈਰਰਿਸਟ ਹੈ ਜਿਹਨੂੰ ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ ਇਹਨੂੰ ਟੈਰਰਿਸਟ ਘੋਸ਼ਿਤ ਕੀਤਾ ਹੋਇਆ ਬਲਕਰਨ ਸਿੰਘ ਪੁੱਤਰ ਅਵਤਾਰ ਸਿੰਘ ਜਿਹੜਾ ਕੈਨੇਡਾ ਦੇ ਵਿੱਚ ਜਿਹੜਾ ਨੇੜਾ ਰਹਿ ਰਿਹਾ ਤੇ ਤੀਸਰਾ ਜਿਹੜਾ ਜਸਕਰਨਪ੍ਰੀਤ ਸਿੰਘ ਜਿਹੜਾ ਇਹ ਜਿਹੜਾ ਹੈਗਾ ਯੂਕੇ ਜਿਹੜਾ ਚ ਇਹ ਤਿੰਨ ਜਿਹੜੇ ਵਿਅਕਤੀ ਇਹ ਬਾਹਰ ਨੇ ਐਂਡ ਤਿੰਨ ਵਿਅਕਤੀ ਜਿਹੜੇ ਅਸੀਂ ਇਸ ਦੇ ਵਿੱਚ ਗ੍ਰਿਫਤਾਰ ਕੀਤੇ ਨੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੇਜਪਾਲ ਸਿੰਘ ਉਰਫ ਪਾਲੀ ਜਿਹੜਾ ਹੈਗਾ ਨਕੋਦਰ ਦਾ ਰਹਿਣ ਵਾਲਾ ਪਲੱਸ 카ਰ্তিক ਇਹ ਪੁੱਤਰ सुरेंद्रਪਾਲ ਇਹ ਵੀ ਕਰਤੇ ਜਿਹੜਾ ਹੈਗਾ 19 ਸਾਲ ਦੀ ਉਮਰ ਹੈ ਵੀ ਨਕੋਦਰ ਏਰੀਆ ਦਾ ਰਹਿਣ ਵਾਲਾ ਤੇ ਵੀਰ ਸਿੰਘਪਾਲ ਜਿਹੜਾ ਹੈਗਾ ਵੀਰ ਸਿੰਘਪਾਲ ਜਿਹੜਾ ਬਲਕਰਨ ਦੇ ਅੱਗੇ ਚਾਚਾ ਦਾ ਮੁੰਡਾ ਹੈ ਇਹਦਾ ਕਜ਼ਨ ਬਰਾੜ ਤੇਜਪਾਲ ਤੇ ਵੀਰ ਸਿੰਘਪਾਲ ਤੇ 카ਰ্তিক ਵਾਪਸ ਕੁਝ ਲੱਚ ਰਿਹਾ ਹੈ ਇਹ ਜਿਹੜੇ ਜਿਹੜੇ ਇੱਕੋ ਕਾਲਜ ਦੇ ਸਟੱਡੀ ਕਰਦੇ ਸੀ ਜਾਂ ਸਟੂਡੈਂਟ ਹੈਗੇ ਸੀ ਉਹਦੇ ਕਰਕੇ ਜਿਹੜਾ ਇਹਨਾਂ ਦਾ ਆਪਸ ਦੇ ਵਿੱਚ ਜਿਹੜੀ ਜਾਣ ਪਛਾਣ ਸੀ ਇਹ ਜਿਹੜੇ 19 ਸਾਲ ਦੇ ਹੈ ਮੇਜਰ ਨੇ ਇਸ ਟਾਈਮ ਮੇਜਰ ਨੇ ਬਟ ਕਦੋਂ ਦੇ ਇਸ ਜਿਹੜੇ ਹੈਗੇ ਬਲਕਰਨ ਦੇ ਜਿਹੜੇ ਹੈਗੇ ਬੈਕਅਪ ਦੇ ਵਿੱਚ ਕਦੋਂ ਦੇ ਆਏ ਨੇ ਕਿਉਂਕਿ ਜਿਹੜੇ ਇਹਦੇ ਵਿੱਚ ਮੇਨ ਅਸੀਂ ਦੇਖਿਆ ਕਿ ਜਿਹੜੇ ਬੱਚੇ ਜਿਹੜੇ 18 19 ਸਾਲ ਦੇ ਜਾਂ ਜਿਹੜੇ ਹਲੇ ਲਾਈਕਲੀ ਕਿ ਮਾਈਨਰ ਤੋਂ ਮੇਜਰ ਦੇ ਵਿੱਚ ਐਂਟਰ ਕੀਤੇ ਹੀ ਨਹੀਂ ਨੇ ਉਹਨਾਂ ਨੂੰ ਜਿਆਦਾ ਜਿਹੜੇ ਸ਼ਿਕਾਰ ਬਣਾ ਰਹੇ ਕਿਉਂਕਿ ਉਹਨਾਂ ਨੂੰ ਇੰਨੀ ਕਈ ਵਾਰ ਸਮਝ ਵੀ ਨਹੀਂ ਹੁੰਦੀ ਜਾਂ ਥੋੜਾ-ਬੋੜਾ ਲਾਲਚ ਦੇ ਕੇ ਜਾਂ ਰੈਡੀਕਲਾਈਜੇਸ਼ਨ ਕਰਨ ਦੇ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੀ ਸੋਚ ਨੂੰ ਛੇਤੀ ਤਰੀਕੇ ਨਾਲ ਇਹ ਬਦਲ ਸਕਦੇ ਆ ਤਾਂ ਇਹ ਦੇ ਵਿੱਚ ਜਿਹੜਾ ਮੇਨ ਇਹਨਾਂ ਦਾ ਜਿਹੜਾ ਮੋਟਰ ਸਪਰਾਈਟੀ ਹੁੰਦੀ ਹੈ ਕਿ ਨਵੇਂ ਬੱਚਿਆਂ ਨੂੰ ਜਿਹੜਾ ਹੈਗਾ ਇਹ ਆਪਦੇ ਨਾਲ ਲਾਉਂਦੇ ਆ ਲਾਲਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਬਲਕਰਨ ਸਿੰਘ ਹੈ ਬਲਕਰਨ ਸਿੰਘ ਨੇ ਜਿਹੜੇ 25000 ਰੁਪਏ ਜਿਹੜਾ ਹੈਗਾ ਵੀਰ ਸਿਖਪਾਲ ਜਿਹੜਾ ਉਹਦਾ ਚਾਚੇ ਦਾ ਮੁੰਡਾ ਸੀ ਉਹਦੇ ਅਕਾਊਂਟ ਦੇ ਵਿੱਚ ट्रांजैक्शंस ਜਿਹੜੀਆਂ ਨੇ ਫਾਈਨੈਂਸ਼ੀਅਲ ट्रांजैक्शंस ਹੋਈਆਂ ਆ ਜਿਹੜੀ ਫਾਈਨੈਂਸ਼ੀਅਲ ट्रांजैक्शन ਜਿਹੜੀਆਂ ਹੈਗੀਆਂ ਨੇ ਅਸੀਂ ਉਹਨਾਂ ਨੂੰ ਵੀ ਜਿਹੜਾ ਉਹਨਾਂ ਤੇ ਜਿਹੜੀ ਕਿੱਥੋਂ ట్రాన్స్‌ਮਿਟ ਹੋਈ ਆ ਕਿੱਥੋਂ ਜਿਹੜੀ ਰਿਮਿਟੈਂਸ ਹੋਈ ਆ ਉਹ ਸਾਰੀਆਂ ਜਿਹੜੀਆਂ ਡਿਟੇਲਸ ਹੈਗੀਆਂ ਨੇ ਅਸੀਂ ਸਾਰੀਆਂ ਉਹਨਾਂ ਨੂੰ ਵੀ ਜਿਹੜੀ ਹੈਗੀ ਹੈ ਸ਼ਾਰਮਿੰਗ ਕਰ ਰਹੇ ਆ ਤੁਹਾਡੀ ਪਲੀਜ਼ ਹਜੀ 25000 ਦੀ ਜਿਹੜੀ ਹੋਈ ਆ ਇੱਕ 10000 ਉਹਨਾਂ ਨੂੰ ਹਾਲੇ ਪੁੱਛ ਕੇ ਚਾਏ ਵੀ ਜਿਹੜਾ ਕੈਸ਼ ਦਿੱਤਾ ਸੀ ਜਿਹੜਾ ਜਸਕਰਨਪ੍ਰੀਤ ਨੇ ਉਹਨੂੰ ਇਹਨਾਂ ਨੂੰ ਕੈਸ਼ ਦਿੱਤਾ ਸੀ ਬਾਕੀ ਫੋਰ ਦਾ ਜਾਂ ਕੈਸ਼ ਦੇ ਰੂਪ ਦੇ ਵਿੱਚ ਇਹਨਾਂ ਨੂੰ ਪੈਸੇ ਆਏ ਨੇ ਜਾਂ ਇਹਨਾਂ ਤੋਂ ਇਲਾਵਾ ਵੀ ਕਿਸੇ ਤੋਂ ਆਏ ਨੇ ਉਹ ਜਿਹੜਾ ਹੈ ਕਿਉਂਕਿ ਅਸੀਂ ਕੱਲੀ ਵਾਲੇ ਰੈਸਟਰੀਏ ਤਾਂ ਜਿਹੜਾ ਐਡਵਲ ਟੇਕ ਸਮ ਟਾਈਮ ਤੇ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਇਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਦੇਖੋ ਜਿਹੜਾ ਕਿ ਜਿਹੜੇ ਪੈਸੇ ਆਏ ਨੇ ਹਜੇ ਕਦੋਂ ਜੋ ਸਲੋਗਨ ਲਿਖੇ ਨੇ ਇਹਨਾਂ ਦਾ ਦੇਖੋ ਇਹਨਾਂ ਦਾ ਸਾਡੇ ਰੋਜ਼ ਜਿਹੜੀ ਮੋਢਲੀ ਪੁਛਗੇ ਚ ਤਿੰਨਾ ਦਾ ਰੋਲ ਆਇਆ ਬਾਕੀ ਜੇ ਜੇ ਡੀਪਲੀ ਇਨਵੈਸਟੀਗੇਟ ਕਰਾਂਗੇ ਇਹਨਾਂ ਦੇ ਨਾਲ ਕੋਈ ਹੋਰ ਵੀ ਇਹਨਾਂ ਨੂੰ ਕੰਮ ਇਹਦੇ ਵਿੱਚ ਜਿਹੜਾ ਕ੍ਰਾਈਮ ਹੈ ਉਹਦੇ ਵਿੱਚ ਕੋਈ ਅਕੰਪਲਿਸ਼ ਹੈ ਸੀ ਜਾਂ ਨਹੀਂ ਹੈ ਸੀ ਉਹ ਬਾਅਦ ਦੇ ਵਿੱਚ ਜਿਹੜਾ ਤਫਤੀਸ਼ ਦੇ ਵਿੱਚ ਸਭ ਪਤਾ ਲਿਖਿਆ ਦਿਆ ਕਿਹੜੇ ਮਹੀਨੇ ਇਹ ਜਿਹੜਾ ਫਰਵਰੀ ਦੇ 13 ਤੇ 14 ਫਰਵਰੀ ਜਿਹੜੀ ਹੈਗੀ ਆ ਉਦੋਂ ਇੰਟਰਵਿਊਿੰਗ ਨਾਈਟ ਹੈਗੀ ਸੀ ਜਿਹੜੀ ਉਹਦੇ 13 ਦੀ ਰਾਤ ਨੂੰ ਲਾ ਲਓ ਜਾਂ ਮਾਰਨਿੰਗ ਅਰਲੀ ਮੌਰਨਿੰਗ 14 ਦੀ ਜਿਹੜੀ ਹੈਗੀ ਆ ਉਦੋਂ ਇਹਨਾਂ ਨੇ ਲਿਖਿਆ ਸੀ ਬਟ ਇਹ ਜਿਹੜੇ ਕੇਸ ਜਿਹੜੇ ਆ ਕਿ ਉਦੋਂ ਰਜਿਸਟਰd ਹੀ ਹੋਏ ਸੀ ਇਹ ਜਿਹੜਾ ਐਫ ਆਈ ਆਰ ਹੁਣ ਅਸੀਂ ਰਜਿਸਟਰ ਕਰਕੇ ਪਿੰਡ ਨੰਦਾ ਦੇ ਵਿੱਚ ਲਿਖਿਆ ਹੀ ਹੋਉਂਦੇ ਉਹ ਤੇ ਨਹੀਂ ਆ ਰਹੀ ਨੰਗਲ ਦੇ ਵਿੱਚ ਜਿਹੜਾ ਬਲਕਰਨ ਸਿੰਘ ਜਿਹੜਾ ਮੇਨ ਅਕਿਊਜ਼ਡ ਕੈਨੇਡਾ ਦੇ ਵਿੱਚ ਅਸੀਂ ਦੱਸ ਰਹੇ ਆ ਉਹ ਉਸ ਦੇ ਅੱਗੇ ਬੰਦਿਆਂ ਨੇ ਲਿਖਵਾਇਆ ਸੀ ਉਹਦੇ ਵਿੱਚ ਬਲਕਰਨ ਸਿੰਘ ਵੀ ਜਿਹੜਾ ਮੇਨ ਅਕਿਊਜ਼ਡ ਆ ਬਲਕਰਨ ਸਿੰਘ ਦਾ ਜਿਹੜਾ ਮੇਨ ਰੋਲ ਇਹ ਦੇ ਵਿੱਚ ਫਿਗਰ ਆਊਟ ਹੋ ਰਿਹਾ ਗੁਰਪਤਵੰਤ ਪੰਨੋਂ ਦਾ ਅੱਗੇ ਬਲਕਰਨ ਸਿੰਘ ਦਾ ਬਲਕਰਨ ਸਿੰਘ ਨੇ ਆਪਣੇ ਜਿਹੜੇ ਇਹ ਮੋਡਿਊਲ ਡਿਫਰੈਂਟ ਸੀ ਇਹ ਮੋਡਿਊਲ ਉਹਦੇ ਨਾਲ ਤਿਆਰ ਕਰਕੇ ਇਹਨਾਂ ਤੋਂ ਵੀ ਜਿਹੜਾ ਕਰਵਾਇਆਗਾ ਤਾਂ ਇਸ ਤਰੀਕੇ ਦੇ ਹੋਰ ਵੀ ਕਿੰਨੇ ਬਲਕਰਨ ਨੇ ਜਿਹੜੇ ਜਾਂ ਇਹਨਾਂ ਨੇ ਗੁਰਪਤਵੰਤ ਨੇ ਮੋਡਿਊਲ ਤਿਆਰ ਕੀਤੇ ਆ ਜਾਂ ਹੋਰ ਉਸੇ ਅਸੀਂ ਡੀਪਲੀ ਜਿਹੜੀ ਹੈਗੀ ਆ ਇਸ ਨੂੰ ਇਨਵੈਸਟਿਗੇਟ ਕਰਦੇ ਉਹਦੀ ਤਹ ਤੱਕ ਜਾਵਾਂ ਇੱਕ ਚੀਜ਼ ਬਲਕਰਨ ਸਿੰਘ ਤੇ ਇਹਨਾਂ ਦੀ ਫੈਮਿਲੀ ਬੈਨੋ ਕਿਤੇ ਐਨੁਅਲੀ ਸਮੇਂ ਦੇ ਵਿੱਚ ਵੀ ਇਹਨਾਂ ਨੇ ਹੋਰ ਨਹੀਂ ਕੋਈ ਕੰਸੈਂਚੁਏਟ ਉਸ ਸਿੰਘੀ ਐਸੋਸ ਸਿੰਘ ਆ ਜੇ ਕੋ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੀ ਹਲੇ ਜਿਹੜੀ ਪ੍ਰੀਮੀਨਰੀ ਸਟੇਜ ਹੈਗੀ ਆ ਜਿੰਨੀ ਕ ਸਾਨੂੰ ਜਿਹੜੀ ਅਸ ਨੂੰ ਅਰੈਸਟ ਕਰਨ ਤੋਂ ਬਾਅਦ ਜਿੰਨੀ ਕ ਮੋਡੂਲੀ ਪੁੱਛ ਕੇ ਇਸ ਦੇ ਵਿੱਚ ਆਇਆ ਉਹ ਹੈ ਇਹਨਾਂ ਦਾ ਰਿਮਾਂਡ ਵੀ ਲਿਆ ਜਾਊਗਾ ਡਿਟੇਲਸ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਅਗਿੱਤਾ ਇਹਦਾ ਕਿ ਜਾਵਾਂਗੇ ਜਿਹੜੀਆਂ ਅਪਡੇਟਸ ਹੋਣਗੀਆਂ ਉਹ ਤੁਹਾਡੇ ਨਾਲ ਜਿਹੜੀਆਂ ਨੇ ਜਲਦੀ ਸ਼ੇਅਰ ਕਰਾਂਗੇ ਫੈਮਲੀ ਬੈਕਗ੍ਰਾਉਂਡ ਫੈਮਲੀ ਜਿਹੜੀ ਬੈਕਗ੍ਰਾਉਂਡ ਨਾਰਮਲ ਘਰਾਂ ਦੇ ਜਿਹੜੇ ਹੈਗੇ ਨੇ ਇਸ ਕਰਕੇ ਜਿਹੜੀ ਹੈਗੀ ਇਹਨੂੰ ਟਾਈਮ ਲੱਗੂਗਾ ਸੀ ਕਿ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜ ਉਹਦੀ ਜਿਹੜੀਆਂ ਡਿਟੇਲਸ ਲੈਣੀਆਂ ਹੁੰਦੀਆਂ ਨੇ ਬੈਂਕ ਦਾ ਰਿਕਾਰਡ ਲੈਣਾ ਹੁੰਦਾ ਉਹਨਾਂ ਦੀ ਆ ਲਿਵਿੰਗ ਸਟੈਂਡਰਡ ਕੀ ਹੈ ਕਿੰਨੇ ਕੁ ਪੈਸੇ ਉਹਨਾਂ ਨੂੰ ਇਨਕਮ ਹੈ ਕਿੰਨਾ ਕੁ ਉਹਦਾ ਖਰਚਾ ਕਿੰਨਾ ਕੁ ਹੈ ਉਹ ਸਾਰੇ ਉਹਨੂੰ ਅਸੀਂ ਡੀਪਲੀ ਜਦੋਂ ਇਨਵੈਸਟੀਗੇਟ ਕਰਾਂਗੇ ਫਿਰ ਸਾਨੂੰ ਪਤਾ ਲੱਗਦਾ ਕਿ ਇਹਦੀ ਫਾਈਨੈਂਸ਼ੀਅਲ ਸਟੇਟਸ ਕੀ ਸੀ ਤੇ ਇਹਦੀ ਜਿਹੜੀਆਂ ਨੇ ਇਨਕਮ ਕਿੰਨੀ ਹੈ ਐਕਸਪੈਂਡੀਚਰ ਇਹਨਾਂ ਦੇ ਕੀ ਕੀ ਨੇ ਇੱਕ ਗਲਾਸ ਚੀਜ਼ ਹੈ ਕਿ ਇਹ ਦਾ ਮੀਡੀਅਮ ਆਮਦਨ ਕਿਸ ਜਾਤ ਗਰੀਆਂ ਕਿ ਵਟਸਐਪ ਸੀ ਇੰਸਟਾਗ੍ਰਾਮ ਸੀ ਇਹ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੈ ਕਿ ਕਈ ਜਿਹੜੀਆਂ ਐਪਸ ਹੈਗੀਆਂ ਨੇ ਜਿਹੜੀਆਂ ਦਾ ਜਿਹੜਾ ਕਿਤੇ ਵੀ ਰਿਕਾਰਡ ਜਿਹੜਾ ਅੱਜ ਦੀ ਡੇਟ ਦੇ ਵਿੱਚ ਨਹੀਂ ਉਹਦੇ ਟਰੈਕ ਅਸੀਂ ਕਰਪਾਂਦੇ ਬਟ ਸਾਡਾ ਜਿਵੇਂ ਸਾਨੂੰ ਸੀਕ੍ਰੀਟ ਇਨਫਰਮੇਸ਼ਨ ਆਈ ਕੋਈ ਜਿਹੜੀ ਸੋਲਿਡ ਇਨਫਰਮੇਸ਼ਨ ਸੀ ਸਾਡੇ ਕੋਲ ਜਿਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਸੀ ਤਾਂ ਜਦੋਂ ਹੀ ਸਾਡੇ ਕੋਲ ਕੰਕਰੀਟ ਇਨਵੈਸਟੀਗੇਸ਼ਨ ਦੇ ਵਿੱਚ ਦੇ ਵਿੱਚ ਸਾਨੂੰ ਇੱਕ ਕੰਕਰੀਟ ਐਵੀਡੈਂਸ ਕੋਈ ਜਿਹੜਾ ਡੈਵੀਡੈਂਸ ਮਿਲੀ ਤਾਂ ਫਿਰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਇਹਦੇ ਵਿੱਚ ਅਰੈਸਟ ਕੀਤਾ ਜਿਹੜੇ ਲੰਗਰ ਦੇ ਵਿੱਚ ਉਹਨਾਂ ਦੇ ਵਿੱਚ ਵੀ ਬਾਬਾ ਸਾਹਿਬ ਦੇ ਉਹਨਾਂ ਦੇ ਵਿੱਚ ਇਹ ਉਹ ਜਿਹੜੇ ਕিউਜ਼ ਫੜੇ ਗਏ ਹੋ। ਉਹ ਕিউਜ਼ ਫੜੇ ਗਏ ਸੀ ਜਿਹਦੇ ਉਹਨਾਂ ਚ ਬਲਕਰਨ ਸਿੰਘ ਜਿਹੜਾ ਕੈਨੇਡਾ ਦਾ ਉਹਦਾ ਮੇਨ ਰੋਲ ਸੀ ਉਹ ਬਟ ਸਹਿਦੋਸ਼ੀ ਇਹਦੇ ਵਿੱਚ ਵੀ ਹੋ ਗਏ। ਕਿ ਕਰਨ ਜਿਹੜਾ ਬਲਕਰਨ ਸੀ ਉਹਨੇ ਇੱਕ ਮੋਡਿਊਲ ਤਿਆਰ ਕੀਤਾ ਜਿਹੜੇ ਉਸ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਸੀ ਘਰੇ ਨੰਗਲਵਾਲੀ ਘਟਰਾ ਦੇ ਵਿੱਚ ਜਿਹਦੇ ਮੈਂ ਤੁਹਾਨੂੰ ਦੱਸ ਰਿਹਾ ਆ ਕਿ ਸੁਖਵੀਰ ਤੇ ਇੱਕ ਅਰਪਾ ਸਿੰਘ ਤਾਰੀ ਸੀ ਉਹ ਵੀ ਜਿਹੜੇ ਹੈਗੇ ਸੀ ਨੂਰਪੁਰ ਚੱਠਾ ਨਗੋਦਰ ਦੇ ਏਰੀਆ ਦੇ ਰਹਿਣ ਵਾਲੇ ਸੀ। ਤਾਂ ਉਹਨਾਂ ਦੀ ਵੀ ਜਿਹੜੀ ਹੈਗੀ ਐ ਅਸੀਂ ਉਹਨਾਂ ਨੂੰ ਵੀ ਰਿਮਾਂਡ ਤੇ ਲਵਾਵਾਂਗੇ। ਲੱਖਣ ਮਾਰਦੇਲੇ ਆ ਕੇ ਉਹਨਾਂ ਦਾ ਵੀ ਦੇਖਾਂਗੇ ਕਿ ਇਹਨਾਂ ਦੇ ਨਾਲ ਉਹ ਕੀ ਬਲ ਕਰਨ ਦਾ ਜਿਹੜਾ ਹੈਗਾ ਇਹਨਾਂ ਦੇ ਨਾਲ ਇਕੱਠੇ ਸੀ ਜਾਂ ਅਲੱਗ-ਅਲੱਗ ਇਹਲੇ ਮੈਟਰ 100 ਮੀਟਰ ਆਫ ਇਨਵੈਸਟੀਗੇਸ਼ਨ ਪੁਲਿਸ ਦੀ ਥਿਊਰੀ ਉਸ ਤੋਂ ਅੱਗੇ ਕੰਮ ਕਰਦੀ ਸੀ ਕਿ ਹੋ ਸਕਦਾ ਕਿ ਕਿਉਂ ਉਹ ਜਿਹੜੇ ਯੂਟ ਹੈਗੇ ਨੇ ਕਿ ਸਾਰੇ ਨਹੀਂ ਦੇਖੋ ਜਿਹੜਾ ਐਗਜ਼ੀਕਿਊਟਰ ਉਸੇ ਨੇ ਨਿਕਲਦਾ ਦੇਖੋ ਇਹ ਏਰੀਆ ਦੇ ਨਾਲ ਤਾਂ ਇਹਦਾ ਕੋਈ ਕ੍ਰਾਈਮ ਦਾ ਕੋਈ ਜ਼ਿਆਦਾ ਸਬੰਧ ਨਹੀਂ ਸੀ ਹੈਗਾ ਕਿ ਨਕੋਦਰ ਦੀ ਨਿਕਲਦੇ ਬਟ ਕਿਉਂਕਿ ਬਲਕਰਨ ਸਿੰਘ ਨਕੋਦਰ ਏਰੀਆ ਦਾ ਰਹਿਣ ਵਾਲਾ ਸੀ ਬਲਕਰਨ ਮਾਸਟਰਮਾਈਂਡ ਇੱਥੋਂ ਦਾ ਰਹਿਣਾ ਤਾਂ ਨੇਚਰਲੀ ਉਹ ਆਪਣੇ ਕਜ਼ਨ ਬ੍ਰਦਰ ਨੂੰ ਉਹਦੇ ਰੀਅਲ ਬ੍ਰਦਰ ਨੂੰ ਇਹਦੇ ਵਿੱਚ ਨੂੰ ਮਾਰ ਗਿਆ ਪਰ ਈਜ਼ੀ ਉਹਨੂੰ ਜਿੱਥੋਂ ਉਹਦੇ ਲਿੰਕ ਬਣਦੇ ਸੀ ਉਹਨਾਂ ਨੂੰ ਨੇ ਯੂਜ਼ ਕੀਤਾ ਹੈ ਠੀਕ ਹੈ ਸ੍ਰੀ ਕੋਰ ਸਵਾਰਨਾ 25 ਹਜ਼ਾਰ ਤੁਸੀ ਦੱਸ ਦਿਓ ट्राਨਸੈਕਸ਼ਨ ਜਿਹੜੀ 25 ਹਜ਼ਾਰ ਦੀ ਮਤਲਬ ਮੂਲੀ ਟਰਾਂਸੈਕਸ਼ਨ ਜੇ ਪਤਾ ਚਲ ਪਾਇਆ ਕਿ 25000 ਦੇ ਵਿੱਚ ਹੀ ਕੰਮ ਕੀਤਾ ਗਿਆ ਜਾਂ ਹੋਰ ਪੇਮੈਂਟ ਕੰਮ ਹੋਣ ਤੋਂ ਬਾਅਦ ਜਿਵੇਂ ਕਿ ਇਹਨਾਂ ਨੂੰ ਕੈਸ਼ ਪੇਮੈਂਟ ਵੀ ਮਿਲੀ ਹੈਗੀ ਆ ਐਂਡ ਉਹ ਕਿੰਨੀ ਮਿਲੀ ਆ ਜਾਂ ਕਿਸ ਕਿਸ ਹੋਰ ਜ਼ਰੀਏ ਇਹਨਾਂ ਨੂੰ ਮੋੜ ਦੇ ਜ਼ਰੀਏ ਮਿਲੀ ਆ ਸਮ ਟਾਈਮ ਕੀ ਹੁੰਦਾ ਕਿ ਜਿਹੜੀ 25000 ਦੀ ਤਾਂ ਲੀਗਲੀ ਸਾਨੂੰ ਉਹ ਜਿਹੜੀ ਹੈਗੇ ਟਰਾਂਜੈਕਸ਼ਨ ਜਿਹੜੀ ਹੈਗੇ ਆ ਔਰ ਜਿਹੜੀ ਹੈਗੀ ਹੈ ਵੈਸਟਰਨ ਯੂਨੀਅਨ ਦਾ ਰਾਈ ਜਦੋਂ ਹੋਈਏ ਤਾਂ ਉਹ ਪ੍ਰੂਵ ਹੋ ਗਈ ਆ ਤਾਂ ਜਿਹੜੀ ਪ੍ਰੂਵ ਹੋ ਜਾਂਦੀ ਉਹ ਕੋਜੈਂਟ ਐਵੀਡੈਂਸ ਹੈਗੀ ਆ ਜਿਹੜੀ ਕੈਸ਼ ਵਾਲੀ ਆ ਜਿਹੜੀ ਵਰਬਲ ਆ ਵਰਬਲ ਦੇ ਉੱਤੇ ਜਿਹੜੀ ਹੈਗੇ ਕਿਉਂਕਿ ਇਹ ਸਾਡੇ ਕੋਲ ਕੋਜੈਂਟ ਐਵੀਡੈਂ ਇਹ ਤੇ ਅਸੀਂ ਵਰਕ ਕਰ ਰਹੇ ਹਾਂ ਇਹਨਾਂ ਨੂੰ ਕਨਵਿੰਸ ਕਿਵੇਂ ਕੀਤਾ ਗਿਆ ਪੈਸੇ ਪੈਸੇ ਨਹੀਂ ਸਿਰਫ ਕਨਵਿੰਸ ਹੋ ਗਈ ਜਾਂ ਕੋਈ ਕੋਈ ਲਾਲਸਤ ਹੋ ਗਿਆ ਮੈਂ ਤੁਹਾਨੂੰ ਦੱਸਿਆ ਹੈ ਕਿ ਇਹ ਜਿਹੜਾ ਹੈਗਾ ਇਹਨਾਂ ਨੂੰ ਪੈਸਾ ਤਾਂ ਜਿਹੜਾ ਹੈਗਾ ਉਹ ਤਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਆਇਆ ਹੀ ਹੈ ਐਂਡ ਅੱਗੇ ਕੀ ਦਿੱਤਾ ਲਾਲਚ ਹੋਰ ਡਿਫਰੈਂਟ ਲਾਲਚ ਕੀ ਹੋ ਸਕਦਾ ਹੈ ਉਹ ਅਸੀਂ ਇਨਵੈਸਟੀਗੇਸ਼ਨ ਤੇ ਆਇਆ ਤੁਹਾਨੂੰ ਅਪਡੇਟ